ਇਸਹਰ ਜਿਹੜਾ ਵੀਰ ਬਾਹਰ ਧਰਨਾ ਲਾ ਕੇ ਬੈਠਾ ਹੈ ਇੱਕ ਉਹਨੇ ਬੋਰਡ ਲਾਇਆ ਹੋਇਆ ਜਿਹਦੇ ਵਿੱਚ ਨਸ਼ਾ ਤਸਕਰਾ ਦੇ ਨਾਂ ਦੱਸੇ ਗਏ ਨੇ ਕੀ ਕਹਿਣਾ ਚਾਹਦੇ ਸੀ ਜੀ ਇਹ ਜਿਹੜੇ ਜਗਤਾਰ ਸਿੰਘ ਐ ਸਿਦਵਾ ਤੋਂ ਇਹ ਜਿਹੜਾ ਕਹਿ ਰਿਹਾ ਆ ਵੀ ਇਹਨਾਂ ਨੇ ਬਿੱਲਾ ਦੁਜਾ ਅਡੇ ਦਾ ਰੇਡ ਕਰਨ ਸਾਡੇ ਨਾਲ ਜਾਂ ਰੇਡ ਕਰਨ ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਟਰੀ ਕੈਸੋ ਤੇ ਰੇਡ ਕੀਤਾ ਜਾਂਦਾ ਕਿਸੇ ਨੂੰ ਕੋਈ ਸਬੇਰ ਨਹੀਂ ਕੀਤਾ ਜਾਂਦਾ ਜਿਹੜਾ ਤੇ ਬਾਰ ਬਾਰ ਜੁਰਮ ਕਰਦਾ ਉਹਨਾਂ ਨੂੰ ਸੀ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਐਸਜੀਐਮ ਸਾਹਿਬ ਦੇ ਪੇਸ਼ ਕਰਕੇ ਰੋਜ਼ਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਮ ਲੈ ਰਿਆ ਵਾ ਇਹਨਾਂ ਦਾ ਵੈਰੀਫਾਈ ਕਰ ਲਾਂ ਕਿ ਕੋਈ ਜਾਤੀਤ ਨਹੀਂ ਹੈ ਜੇ ਇਹ ਪਾਏ ਗਏ ਤੇ ਇਹਨਾਂ ਨੂੰ ਸਬਿਰ ਨਹੀਂ ਕੀਤਾ ਜਾਊਗਾ ਜੀ ਉਹ ਬੰਦਾ ਫਾਇਦਾ ਕਹਿ ਰਿਹਾ ਵਾ ਕਿ ਚੇਰ ਨਾਲ ਵਿੱਚ ਕੋਈ ਗਲਤ ਹੋਏ ਤੇ ਮੇਰੇ ਤੇ ਮਾਣਾ ਨਹੀਂ ਦਾ ਕੇਸ ਕਰਦੇ ਨਹੀਂ ਜੀ ਜੇ ਨਹੀਂ ਗਲਤ ਹੈ ਤਾਂ ਕੋਈ ਵੀ ਨਹੀਂ ਛੱਡਾਂਗੇ ਕਦੀ ਵੀ ਨਹੀਂ ਛੱਡਾਂਗੇ ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮਸਤੀ ਨਾਲ ਖੜਾਂਗੇ ਤੇ ਜਿਹੜੇ ਨੇ ਕਿਹਾ ਉਹਨਾਂ ਦੀ ਵੈਰੀਫਾਈ ਕਰ ਲੈਣੇ ਆ ਨਹੀਂ ਕੋਈ ਕਿਸੇ ਨੂੰ ਜਿਹੜੇ ਨਾਮ ਲੱਗੇ ਇਹਨਾਂ ਦੇ ਵਿੱਚ ਜਿਹੜੇ ਕੋਈ ਇਹਨਾਂ ਦੇ ਪਰਚਾ ਦਿੱਤਾ ਜਿਹੜੀ ਇਹਨਾਂ ਦਾ ਪਹਿਲਾਂ ਪਾਉਨ ਬੋਲ ਹੈਗੀ ਇਹਨਾਂ ਦੀ ਇਸ ਮਸਲੇ ਜਿਹੜੇ ਜਿਹੜੇ ਤਾਂ ਪਹਿਲਾਂ ਤੁਹਾਨੂੰ ਦੱਸਿਆ ਵੀ ਰੋਜਾਨਾ ਚੇਲਾ ਕਲੋਨੀ ਜਾਂ ਇੱਥੇ ਰੋਜਾਨਾ ਰੇਡ ਕੀਤੇ ਜਾਂਦੇ ਜਿਹੜੇ ਮਾਰੀ ਬੀਰਤੀ ਦੇ ਬੰਦੇ ਆ ਉਹਨਾਂ ਨੂੰ ਤੇ ਇੱਕ ਵਾਰ ਬਾਰ ਬਾਰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਭੇਜਿਆ ਜਾਂਦਾ ਕਲੰਦਰਾ ਤਿਆਰ ਕਰਕੇ ਐਸਜੀਐਮ ਸਾਹਿਬ ਦੀ ਪੇਸ਼ ਜਿਹੜਾ ਵੀ ਮਤਲਬ ਤੁਹਾਨੂੰ ਪਤਾ ਐ ਐਨਡੀ ਦੀ ਜਿਹੜੀ ਰਿਕਵਰੀ ਆ ਜਾਂ ਜਿਸ ਤਰ੍ਹਾਂ ਵੀ ਹੈਗੀ ਆ ਇਹ ਬੜੇ ਤਰੀਕੇ ਨਾਲ ਕੀਤੀ ਜਾਂਦੀ ਆ ਇਸ ਤਰ੍ਹਾਂ ਨਹੀਂ ਹੈਗਾ ਵੀ ਫੜਿਆ ਤੇ ਕੀ ਕਰ ਲਿਆ ਜੀ ਇਹਦੀ ਪੂਰੀ ਵੈਰੀਫਾਈ ਛਾਂਬੀ ਲੈ ਹੁੰਦੀ ਆ ਸਰਚ ਕਰਕੇ ਜੇ ਦੋਸ਼ੀ ਪਾਇਆ ਗਿਆ ਇਹਨਾਂ ਨੂੰ ਸਪੈਰ ਨਹੀਂ ਕੀਤਾ ਜਾਊਗਾ ਜੀ ਉਹ ਕਹਿ ਰਿਹਾ ਕਿ ਮੈਂ ਬਕਾਇਦਾ ਰਿਕਵਰੀ ਵੀ ਕਰਾ ਦੇਵਾਂ ਚਲੋ ਇਹ ਤੇ ਕਹਿੰਦੇ ਗੱਲਾਂ ਜੀ ਜੇ ਕਰਾ ਦੇਗਾ ਅਹੀਂ ਅਹੀਂ ਤੇ ਜਾਣਾ ਅਹੀਂ ਦੇ ਨਾਲ ਚੱਲ ਜਾਾਂਗੇ ਜੀ ਕੋਈ ਪ੍ਰੋਬਲਮ ਨਹੀਂ ਕਹਿੰਦਾ ਮੈਂ ਪਹਿਲਾਂ ਵੀ ਬੰਦੇ ਫੜਾਏ ਆ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਈ ਐ ਕਿ ਇਸ ਇੱਕ ਨਹੀਂ ਸਚਾਈ ਦੇ ਵਿੱਚ ਨਹੀਂ ਪਹਿਲਾਂ ਬਾਰੇ ਮੈਨੂੰ ਨਹੀਂ ਪਤਾ ਜੀ ਇਹਨੇ ਕਿੰਨੂੰ ਫੜਾਏ ਆ ਤਾਂ ਕੀ ਕੀਤਾ ਇਹ ਬਾਰੇ ਗਿਆਨੀ ਪਰ ਅਜ ਤੱਕ ਕੋਈ ਸਪੇਅਰ ਨਹੀਂ ਕੀਤਾ ਜਾਊਗਾ ਹੁਣ ਧੰਨਵਾਦ ਜੀ ਨਾਈ ਜੱਡਾ ਮੇਰਾ ਨਾਂ ਜੀ ਨਸ਼ਾ ਵਿਰੋਧੀ ਮਿਸ਼ਨ ਕਪਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿਨਮਾ ਅੱਜ ਤੁਸੀਂ ਇੱਕ ਟਿਕਵਣ ਥਾਣੇ ਦੇ ਬਾਹਰ ਜਿਹੜਾ ਇੱਕ ਬੈਨਰ ਲਗਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕੀ ਮਾਮਲਾ ਕਰਾਂਗੇ ਮਾਮਲਾ ਇਹ ਆ ਜੀ ਯਾਰ ਰੋਜ਼ ਚਟੇ ਨਾਲ ਜਿਹੜੀਆਂ ਮੁਕਤਾਂ ਹੁੰਦੀਆਂ ਆ ਨਸ਼ਾ ਚਟੇ ਨਾਲ ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬਹੁ ਹੀ ਅੱਗੇ ਧਰਨੇ ਲਾਉਣੇ ਪਏ ਰਹੇ ਹਨ ਸਾਡੀਆਂ ਭੈਣਾਂ ਉਹਨਾਂ ਦੇ ਸੁਹਾਗ ਉੱਜੜ ਰਹੇ ਹਨ ਮਾਵਾ ਦੀਆਂ ਪੁੱਕਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਨਾਂ ਦੇ ਸਰਾਦੋ ਪਿਓਵਾ ਦੇ ਸਾਏ ਉੱਤਰੇ ਹਨ ਤੇ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਭਗਵਾਨ ਭਗਵੰਤ ਸਿੰਘ ਮਾਨ ਜੀ ਜਲੰਧਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਣੀ ਚੋਨਾ ਦੇ ਵਿੱਚ ਰੁਝੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ ਸਿਰਫ ਵੋਟਾਂ ਦਾ ਫਿਕਰ ਆ ਵੀ ਪੰਜਾਬ ਦੇ ਵਿੱਚ ਕਿਤਨਾ ਚਿੱਟੇ ਨਾਲ ਮੋਤਾਂ ਹੁੰਦੀਆਂ ਆ ਤੇ ਕਿਤਨਾ ਪੰਜਾਬ ਦੇ ਵਿੱਚ ਸ਼ੇਵ ਵੱਜਦੇ ਆ ਇਹ ਗੱਲ ਕਰੀ ਅੱਜ 22 ਨੇਮ ਲਿਖਿਆ ਜਿਹੜੇ ਨਸ਼ਾ ਤਸਰ ਵੇਚਦੇ ਨੇ ਨਸ਼ਾ ਹਾਂਜੀ ਇਹ ਕੋਈ ਨੀਂਜੀ ਰੰਡੇ ਇਥੇ ਇਹ ਵੇਚਦੇ ਆ ਮੈਂ ਜਿਹਨਾਂ ਦੇ ਨਾਮ ਲਿਖਿਆ ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤਾਂ ਤੁਰੰਤ ਮੈਨੂੰ ਹੁਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਕਿਹੜੀ ਗੜੀ ਕਿਹੜੇ ਮੱਲੇ ਕਿੱਥੇ ਕਿਹੜੇ ਬੰਦੇ ਵੇਚਦੇ ਆ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਪੋਸਟਲ ਆਉਣ ਤੋਂ ਪਹਿਲਾਂ ਤੁਸੀਂ ਬਾਈ ਦੇ ਨੂੰ ਦੱਸਿਆ ਉਹਨਾਂ ਨੂੰ ਮੈਂ ਕਈ ਵਾਰ ਦੱਸ ਚੁੱਕਾ ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਡੀਐਸਪੀ ਸਾਹਿਬ ਪਕੀਵੰਡ ਨੂੰ ਬਿੱਲੇ ਬਾਰੇ ਦੱਸਿਆ ਜਿਹੜਾ 800 ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਪਕੀਵੰਡ ਦੇ 800 ਮੀਟਰ ਦੀ ਦੂਰੀ ਦੇ ਚੇਲਾ ਕਲੋਨੀ ਵਿੱਚ ਆਂਦਿਆ ਸਰੇ ਆਮ ਜੇ ਜਦੋਂ 800 ਮੀਟਰ ਤੇ ਕਿਉਂ ਨਹੀਂ ਤੁਹਾਨੂੰ ਪਤਾ ਤੇ ਪੁਲਸ ਨੂੰ ਕਿਉਂ ਨਹੀਂ ਪਤਾ ਮੈਂ ਦੱਸਣ ਦੇ ਬਾਵਜੂਦ ਵੀ ਉਹਨੇ ਇੱਕ ਵਾਰੀ ਮੇਰੇ ਕੋਲ ਮੋਤ ਕੁਮਾਰ ਨੂੰ ਫੋਨ ਕੀਤਾ ਵੀ ਆ ਬਿੱਲੇ ਨੂੰ ਫੜੋ ਇਹ ਨਸ਼ਾ ਵੇਚਦਾ ਆ ਤੇ ਮੋਤ ਕੁਮਾਰ ਨੇ ਇਹਦੇ ਮੇਰੇ ਮੁੰਡੇ ਨੂੰ ਇੱਥੇ ਅਰੈਸਟ ਕਰ ਲਿਆ ਹੀ ਆ ਜਦੋਂ ਉਹ ਪਿੱਛੇ ਜੇ ਸੀ ਸਾਰਜ ਦੀ ਵੀਡੀਓ ਬਣਾਈ ਪੈਸਿਆਂ ਦੇ ਚੱਕਰ ਚ ਤੇ ਇਹ ਜਦੋਂ ਪੁਲਸ ਵਾਲੇ ਜਿਹੜੇ ਜਨਮ ਐਸਐਚਓ ਕੋਲੋਂ ਉਹਦੇ ਆਕੇ ਲੈ ਕੇ ਫੜ ਲਿਆ ਤੇ ਸਾਡੀ ਹੱਤ ਕਹੂਗੀ ਮੈਨੂੰ ਉਹਦੇ ਥਾਣੇ ਦੇ ਵਿੱਚ ਜਦੋਂ ਵੜਦਾ ਤੇ ਬੁੜਾ ਭੜੀ ਹੱਤ ਨਾ ਵੇਦੇ ਆ ਮੇਰੇ ਆਕੇ ਬੰਦਾ ਫੜਨ ਨੂੰ ਤਿਆਰ ਨਹੀਂ ਗੇ ਜੇ ਮਜਬੂਰੀ ਵਾਸ ਮੈਂ ਇਹਨਾਂ ਦੇ ਸਾਹਮਣੇ ਕਹੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ ਫੇਰੇ ਫੜਦੇ ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ ਇਹ ਤੁਹਾਡੇ ਕੋਲ ਸਬੂਤ ਮੰਗੇ ਜਾਣ ਵੀ ਤੁਹਾਡੇ ਕੋਲ ਕੀ ਸਬੂਤ ਆ ਕੀ ਸਬੂਤ ਦਿਓਗੇ ਸਾਡੇ ਕੋਲ ਸਬੂਤ ਮੇਰੇ ਮੁੰਡੇ ਕੋਲ ਦੇ ਨਾਲ ਤੋਂ ਲੈਂਦੇ ਰਹਿਆ ਹੋਰ ਵੀ ਲੋਕਾਂ ਨੂੰ ਦਿੰਦੇ ਆ ਜਿਤਨਾ ਇਲਜ਼ਾਮ ਤੇ ਆਪਾਂ ਕਿਸੇ ਤੇ ਵੀ ਲਾ ਸਕਦੇ ਮੁੰਡੇ ਕਿਵੇਂ ਵੈਸੇ ਵੀ ਤੇ ਕਹਿ ਸਕਦੇ ਕੋਈ ਹੋਰ ਵੀ ਰੰਜ ਇਹਨਾਂ ਦੇ ਵਿੱਚ ਮਾਇਆ ਵੀ ਹੁਣ ਥੋੜੇ ਦੋੜੇ ਪੰਜ ਛੇ ਦਾ ਨਾ ਖੁਦ ਬਰਾਮਤ ਕਰਾਇਆ ਸਮਾਨ 45 ਗ੍ਰਾਮ ਪੁਲਿਸ ਨੂੰ ਨਾਲ ਲੈ ਜਾ ਕੇ ਤੇ ਇਦੋਂ ਤੇ ਮੈਂ ਹੌਕੀ ਸਬੂਤ ਦੇ ਸਕਦਾ ਹੁਣ ਕੀ ਮੰਗ ਕਰਦੇ ਹੁਣ ਮੈਂ ਇਹੋ ਮੰਗ ਕਰਦਾ ਆ ਵੀ ਜੇ ਪੁਲਿਸ ਪ੍ਰਸ਼ਾਸਨ ਆਂਦਾ ਜੋ ਸਾਨੂੰ ਪਤਾ ਨਹੀਂਗਾ ਪੁਲਿਸ ਪ੍ਰਸ਼ਾਸਨ ਆਂਦਾ ਆ ਸਾਡਾ ਸਾਥ ਜੋ ਕੱਪੜ ਬੋਲ ਪਿਆ ਥਾਣੇ ਦੇ ਬੂਹੇ ਅੱਗੇ ਆ ਕੇ ਬੈਠਾ ਸਾਥ ਦੇਣ ਦੀ ਆ ਕਿ ਇਹ ਆ ਬੰਦੇ ਨਸ਼ਾ ਵੇਚਦੇ ਆ ਤੇ ਜਾ ਕੇ ਰਹਿਟ ਕਰੋ ਫੜੋ ਉਹਨਾਂ ਨੂੰ ਜੇ ਬੰਦੇ ਨਹੀਂ ਵੇਚਦੇ ਤੇ ਮੇਰੇ ਤੇ ਪਰਚਾ ਕਰੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ